ਦੇ ਵਿੱਚ ਅ, ਮੈਂ ਇੱਥੇ ਆਇਆ ਤੇ ਸਾਡਾ ਸੰਪਰਕ ਪ੍ਰੋਗਰਾਮ ਹੈ, ਜਿਸ ਦੌਰਾਨ ਅਸੀਂ ਜਿਹੜਾ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਮਾਨਯੋਗ punjab sarkar ਦੇ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਅ, ਜਿਹੜੀ ਇੱਕ ਬਹੁਤ ਹੀ ਵੱਡੇ ਲੈਵਲ ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਸੰਪਰਕ ਪ੍ਰੋਗਰਾਮ ਹੈ, ਜਿਸ ਤਹਿਤ ਅਸੀਂ ਬੱਚਿਆਂ ਦੇ ਨਾਲ, ਅ, ਆਮ ਜਨਤਾ ਦੇ ਨਾਲ, ਸਾਰਿਆਂ ਦੇ ਨਾਲ ਮਿਲ ਕੇ ਜਿਹੜੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਤੇ ਜਿਹੜੇ ਇਸ ਸੰਬੰਧੀ ਜੋ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਸੰਬੰਧੀ ਚਰਚਾ ਤੇ ਉਹਨਾਂ ਦੇ ਨਾਲ ਅਵੇਅਰਨੈਸ ਕ੍ਰੀਏਟ ਕਰਨ ਸੰਬੰਧੀ ਅਸੀਂ ਐਕਟੀਵਿਟੀਜ਼ ਕਰ ਰਹੇ ਹਾਂ। ਅੱਜ ਇੱਥੇ ਅ, ਸਰਕਾਰੀ ਕਾਲਜ ZIRA ਦੇ ਵਿੱਚ ਆ ਕੇ ਬੜਾ ਵਧੀਆ ਲੱਗਿਆ। ਇੱਥੇ ਸਾਰੇ ਬੱਚੇ ਅ, ਪੂਰੇ ਮੋਟੀਵੇਟਿਡ ਸੀਗੇ ਤੇ ਵੈਲ ਇਨਫੋਰਮਡ ਹੈ। ਤੇ ਹੁਣ ਕੁਝ ਜਿਹੜੀਆਂ ਅਸੀਂ ਗੱਲਾਂ ਸਾਂਝੀਆਂ ਕੀਤੀਆਂ ਵੀ ਜਿਵੇਂ ਕਿ ਆਪਾਂ ਜਿਹੜਾ ਨਸ਼ਿਆਂ ਦਾ ਕਲੰਕ ਹੈ, ਆਪਣੇ ਵੀ ਯੂਥ ਨੂੰ ਇਹ ਸ਼ੋਅ ਕੀਤਾ ਹੋਇਆ ਵੀ ਬਹੁਤ ਜ਼ਿਆਦਾ ਯੂਥ ਜਿਹੜਾ ਨਸ਼ਿਆਂ ਦੇ ਵਿੱਚ ਗ੍ਰਸਤ ਹੈ। ਅ, ਅਜਿਹੀ ਗੱਲ ਨਹੀਂ ਹੈ। ਇੱਥੇ ਸਾਰੇ ਬੱਚੇ ਬਹੁਤ ਹੀ ਹੈਲਦੀ ਤੇ ਬੜੇ ਸਪੋਰਟਸ ਵਿੱਚ ਪਾਰਟਿਸਿਪੇਟ ਕਰਨ ਵਾਲੇ, ਬਾਕੀ ਪੜ੍ਹਾਈ ਦੇ ਵਿੱਚ ਚੰਗੇ ਮੱਲਾਂ ਮਾਰਨ ਵਾਲੇ ਸਾਰੇ ਬੱਚੇ ਆ। ਤੇ ਸਾਰੇ ਬੱਚਿਆਂ ਨੇ ਇੱਥੇ ਯਕੀਨ ਦਵਾਇਆ ਵੀ ਅਸੀਂ ਨਾ ਸਿਰਫ ਖੁਦ ਇਸ ਅ, ਨਸ਼ਿਆਂ ਦੀ ਅਲਾਮਤ ਤੋਂ ਦੂਰ ਰਵਾਂਗੇ, ਬਲਕਿ ਅਸੀਂ ਆਮ ਲੋਕਾਂ 'ਚ, ਆਪਣੇ ਮੁਹੱਲੇ 'ਚ, ਏਰੀਏ ਦੇ ਵਿੱਚ ਇਹ ਇਹਦੀ ਅਵੇਅਰਨੈਸ ਕ੍ਰੀਏਟ ਕਰਨਗੇ ਤਾਂ ਕਿ ਜਿਹੜੇ ਨਸ਼ਿਆਂ 'ਚ ਗ੍ਰਸਤ ਆ, ਉਹਨਾਂ ਨੂੰ ਨਸ਼ਿਆਂ 'ਚੋਂ ਹਟਾਇਆ ਜਾਵੇ ਤੇ ਨਵੇਂ ਕੋਈ ਨਸ਼ਿਆਂ ਵੱਲ ਅ, ਨਾ ਜਾਣ।
ਨਸ਼ਾ ਵੇਚਣ
ਤਸਕਰਾਂ ਦੇ ਖਿਲਾਫ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਸਰ, ਉਸ ਨਫਰੀ ਨੂੰ ਕਦੋਂ ਪੂਰਾ ਕੀਤਾ ਜਾਏ?
ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਇਸ ਸੰਬੰਧੀ ਵੀ ਸਟੈਪਸ ਚੱਕੇ ਜਾ ਰਹੇ ਆ। ਹਰ ਸਾਲ ਰੈਗੂਲਰ ਭਰਤੀ ਹੋ ਰਹੀ ਹੈ ਹੁਣ ਤੇ ਕੁਝ ਹੋਰ ਹੋਰ ਭਰਤੀਆਂ ਵੀ ਅੱਗੇ ਹੋ ਰਹੀਆਂ। ਕੁਝ ਜਿਹੜੇ ਟ੍ਰੇਨਿੰਗ ਕਰਕੇ ਵਾਪ- ਅ, ਹੁਣੇ ਵੀ ਸਾਨੂੰ ਹੋਰ ਵੀ ਮਿਲਣਗੇ ਮੁਲਾਜ਼ਮ ਤੇ ਕਾਫੀ ਹੱਦ ਤੱਕ ਅਸੀਂ ਇਹਦੇ ਵਿੱਚ ਵੀ ਨੂੰ ਕੰਟਰੋਲ ਕਰ ਲਾਂਗੇ। ਦੇ ਵਿੱਚ ਅ, ਮੈਂ ਇੱਥੇ ਆਇਆ ਤੇ ਸਾਡਾ ਸੰਪਰਕ ਪ੍ਰੋਗਰਾਮ ਹੈ, ਜਿਸ ਦੌਰਾਨ ਅਸੀਂ ਜਿਹੜਾ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਮਾਨਯੋਗ punjab sarkar ਦੇ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਅ, ਜਿਹੜੀ ਇੱਕ ਬਹੁਤ ਹੀ ਵੱਡੇ ਲੈਵਲ ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਸੰਪਰਕ ਪ੍ਰੋਗਰਾਮ ਹੈ, ਜਿਸ ਤਹਿਤ ਅਸੀਂ ਬੱਚਿਆਂ ਦੇ ਨਾਲ, ਅ, ਆਮ ਜਨਤਾ ਦੇ ਨਾਲ, ਸਾਰਿਆਂ ਦੇ ਨਾਲ ਮਿਲ ਕੇ ਜਿਹੜੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਤੇ ਜਿਹੜੇ ਇਸ ਸੰਬੰਧੀ ਜੋ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਸੰਬੰਧੀ ਚਰਚਾ ਤੇ ਉਹਨਾਂ ਦੇ ਨਾਲ ਅਵੇਅਰਨੈਸ ਕ੍ਰੀਏਟ ਕਰਨ ਸੰਬੰਧੀ ਅਸੀਂ ਐਕਟੀਵਿਟੀਜ਼ ਕਰ ਰਹੇ ਹਾਂ। ਅੱਜ ਇੱਥੇ ਅ, ਸਰਕਾਰੀ ਕਾਲਜ ZIRA ਦੇ ਵਿੱਚ ਆ ਕੇ ਬੜਾ ਵਧੀਆ ਲੱਗਿਆ। ਇੱਥੇ ਸਾਰੇ ਬੱਚੇ ਅ, ਪੂਰੇ ਮੋਟੀਵੇਟਿਡ ਸੀਗੇ ਤੇ ਵੈਲ ਇਨਫੋਰਮਡ ਹੈ। ਤੇ ਹੁਣ ਕੁਝ ਜਿਹੜੀਆਂ ਅਸੀਂ ਗੱਲਾਂ ਸਾਂਝੀਆਂ ਕੀਤੀਆਂ ਵੀ ਜਿਵੇਂ ਕਿ ਆਪਾਂ ਜਿਹੜਾ ਨਸ਼ਿਆਂ ਦਾ ਕਲੰਕ ਹੈ, ਆਪਣੇ ਵੀ ਯੂਥ ਨੂੰ ਇਹ ਸ਼ੋਅ ਕੀਤਾ ਹੋਇਆ ਵੀ ਬਹੁਤ ਜ਼ਿਆਦਾ ਯੂਥ ਜਿਹੜਾ ਨਸ਼ਿਆਂ ਦੇ ਵਿੱਚ ਗ੍ਰਸਤ ਹੈ। ਅ, ਅਜਿਹੀ ਗੱਲ ਨਹੀਂ ਹੈ। ਇੱਥੇ ਸਾਰੇ ਬੱਚੇ ਬਹੁਤ ਹੀ ਹੈਲਦੀ ਤੇ ਬੜੇ ਸਪੋਰਟਸ ਵਿੱਚ ਪਾਰਟਿਸਿਪੇਟ ਕਰਨ ਵਾਲੇ, ਬਾਕੀ ਪੜ੍ਹਾਈ ਦੇ ਵਿੱਚ ਚੰਗੇ ਮੱਲਾਂ ਮਾਰਨ ਵਾਲੇ ਸਾਰੇ ਬੱਚੇ ਆ। ਤੇ ਸਾਰੇ ਬੱਚਿਆਂ ਨੇ ਇੱਥੇ ਯਕੀਨ ਦਵਾਇਆ ਵੀ ਅਸੀਂ ਨਾ ਸਿਰਫ ਖੁਦ ਇਸ ਅ, ਨਸ਼ਿਆਂ ਦੀ ਅਲਾਮਤ ਤੋਂ ਦੂਰ ਰਵਾਂਗੇ, ਬਲਕਿ ਅਸੀਂ ਆਮ ਲੋਕਾਂ 'ਚ, ਆਪਣੇ ਮੁਹੱਲੇ 'ਚ, ਏਰੀਏ ਦੇ ਵਿੱਚ ਇਹ ਇਹਦੀ ਅਵੇਅਰਨੈਸ ਕ੍ਰੀਏਟ ਕਰਨਗੇ ਤਾਂ ਕਿ ਜਿਹੜੇ ਨਸ਼ਿਆਂ 'ਚ ਗ੍ਰਸਤ ਆ, ਉਹਨਾਂ ਨੂੰ ਨਸ਼ਿਆਂ 'ਚੋਂ ਹਟਾਇਆ ਜਾਵੇ ਤੇ ਨਵੇਂ ਕੋਈ ਨਸ਼ਿਆਂ ਵੱਲ ਅ, ਨਾ ਜਾਣ।
ਨਸ਼ਾ ਵੇਚਣ ਇਹ ਤਸਕਰਾਂ ਦੇ ਖਿਲਾਫ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਸਰ, ਉਸ ਨਫਰੀ ਨੂੰ ਕਦੋਂ ਪੂਰਾ ਕੀਤਾ ਜਾਏ?
ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਇਸ ਸੰਬੰਧੀ ਵੀ ਸਟੈਪਸ ਚੱਕੇ ਜਾ ਰਹੇ ਆ। ਹਰ ਸਾਲ ਰੈਗੂਲਰ ਭਰਤੀ ਹੋ ਰਹੀ ਹੈ ਹੁਣ ਤੇ ਕੁਝ ਹੋਰ ਹੋਰ ਭਰਤੀਆਂ ਵੀ ਅੱਗੇ ਹੋ ਰਹੀਆਂ। ਕੁਝ ਜਿਹੜੇ ਟ੍ਰੇਨਿੰਗ ਕਰਕੇ ਵਾਪ- ਅ, ਹੁਣੇ ਵੀ ਸਾਨੂੰ ਹੋਰ ਵੀ ਮਿਲਣਗੇ ਮੁਲਾਜ਼ਮ ਤੇ ਕਾਫੀ ਹੱਦ ਤੱਕ ਅਸੀਂ ਇਹਦੇ ਵਿੱਚ ਵੀ ਨੂੰ ਕੰਟਰੋਲ ਕਰ ਲਾਂਗੇ। ਇਹਦੇ ਵਿੱਚ ਅ, ਮੈਂ ਇੱਥੇ ਆਇਆ ਤੇ ਸਾਡਾ ਸੰਪਰਕ ਪ੍ਰੋਗਰਾਮ ਹੈ, ਜਿਸ ਦੌਰਾਨ ਅਸੀਂ ਜਿਹੜਾ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਮਾਨਯੋਗ punjab sarkar ਦੇ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਅ, ਜਿਹੜੀ ਇੱਕ ਬਹੁਤ ਹੀ ਵੱਡੇ ਲੈਵਲ ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਸੰਪਰਕ ਪ੍ਰੋਗਰਾਮ ਹੈ, ਜਿਸ ਤਹਿਤ ਅਸੀਂ ਬੱਚਿਆਂ ਦੇ ਨਾਲ, ਅ, ਆਮ ਜਨਤਾ ਦੇ ਨਾਲ, ਸਾਰਿਆਂ ਦੇ ਨਾਲ ਮਿਲ ਕੇ ਜਿਹੜੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਤੇ ਜਿਹੜੇ ਇਸ ਸੰਬੰਧੀ ਜੋ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਸੰਬੰਧੀ ਚਰਚਾ ਤੇ ਉਹਨਾਂ ਦੇ ਨਾਲ ਅਵੇਅਰਨੈਸ ਕ੍ਰੀਏਟ ਕਰਨ ਸੰਬੰਧੀ ਅਸੀਂ ਐਕਟੀਵਿਟੀਜ਼ ਕਰ ਰਹੇ ਹਾਂ। ਅੱਜ ਇੱਥੇ ਅ, ਸਰਕਾਰੀ ਕਾਲਜ ZIRA ਦੇ ਵਿੱਚ ਆ ਕੇ ਬੜਾ ਵਧੀਆ ਲੱਗਿਆ। ਇੱਥੇ ਸਾਰੇ ਬੱਚੇ ਅ, ਪੂਰੇ ਮੋਟੀਵੇਟਿਡ ਸੀਗੇ ਤੇ ਵੈਲ ਇਨਫੋਰਮਡ ਹੈ। ਤੇ ਹੁਣ ਕੁਝ ਜਿਹੜੀਆਂ ਅਸੀਂ ਗੱਲਾਂ ਸਾਂਝੀਆਂ ਕੀਤੀਆਂ ਵੀ ਜਿਵੇਂ ਕਿ ਆਪਾਂ ਜਿਹੜਾ ਨਸ਼ਿਆਂ ਦਾ ਕਲੰਕ ਹੈ, ਆਪਣੇ ਵੀ ਯੂਥ ਨੂੰ ਇਹ ਸ਼ੋਅ ਕੀਤਾ ਹੋਇਆ ਵੀ ਬਹੁਤ ਜ਼ਿਆਦਾ ਯੂਥ ਜਿਹੜਾ ਨਸ਼ਿਆਂ ਦੇ ਵਿੱਚ ਗ੍ਰਸਤ ਹੈ। ਅ, ਅਜਿਹੀ ਗੱਲ ਨਹੀਂ ਹੈ। ਇੱਥੇ ਸਾਰੇ ਬੱਚੇ ਬਹੁਤ ਹੀ ਹੈਲਦੀ ਤੇ ਬੜੇ ਸਪੋਰਟਸ ਵਿੱਚ ਪਾਰਟਿਸਿਪੇਟ ਕਰਨ ਵਾਲੇ, ਬਾਕੀ ਪੜ੍ਹਾਈ ਦੇ ਵਿੱਚ ਚੰਗੇ ਮੱਲਾਂ ਮਾਰਨ ਵਾਲੇ ਸਾਰੇ ਬੱਚੇ ਆ। ਤੇ ਸਾਰੇ ਬੱਚਿਆਂ ਨੇ ਇੱਥੇ ਯਕੀਨ ਦਵਾਇਆ ਵੀ ਅਸੀਂ ਨਾ ਸਿਰਫ ਖੁਦ ਇਸ ਅ, ਨਸ਼ਿਆਂ ਦੀ ਅਲਾਮਤ ਤੋਂ ਦੂਰ ਰਵਾਂਗੇ, ਬਲਕਿ ਅਸੀਂ ਆਮ ਲੋਕਾਂ 'ਚ, ਆਪਣੇ ਮਹੱਲੇ 'ਚ, ਏਰੀਏ ਦੇ ਵਿੱਚ ਇਹ ਇਹਦੀ ਅਵੇਅਰਨੈਸ ਕ੍ਰੀਏਟ ਕਰਨਗੇ ਤਾਂ ਕਿ ਜਿਹੜੇ ਨਸ਼ਿਆਂ 'ਚ ਗ੍ਰਸਤ ਆ, ਉਹਨਾਂ ਨੂੰ ਨਸ਼ਿਆਂ 'ਚੋਂ ਹਟਾਇਆ ਜਾਵੇ ਤੇ ਨਵੇਂ ਕੋਈ ਨਸ਼ਿਆਂ ਵੱਲ ਅ, ਨਾ ਜਾਣ।
ਨਸ਼ਾ ਵੇਚਣ ਇਹ ਤਸਕਰਾਂ ਦੇ ਖਿਲਾਫ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਸਰ, ਉਸ ਨਫਰੀ ਨੂੰ ਕਦੋਂ ਪੂਰਾ ਕੀਤਾ ਜਾਏ?
ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਇਸ ਸੰਬੰਧੀ ਵੀ ਸਟੈਪਸ ਚੱਕੇ ਜਾ ਰਹੇ ਆ। ਹਰ ਸਾਲ ਰੈਗੂਲਰ ਭਰਤੀ ਹੋ ਰਹੀ ਹੈ ਹੁਣ ਤੇ ਕੁਝ ਹੋਰ ਹੋਰ ਭਰਤੀਆਂ ਵੀ ਅੱਗੇ ਹੋ ਰਹੀਆਂ। ਕੁਝ ਜਿਹੜੇ ਟ੍ਰੇਨਿੰਗ ਕਰਕੇ ਵਾਪ- ਅ, ਹੁਣੇ ਵੀ ਸਾਨੂੰ ਹੋਰ ਵੀ ਮਿਲਣਗੇ ਮੁਲਾਜ਼ਮ ਤੇ ਕਾਫੀ ਹੱਦ ਤੱਕ ਅਸੀਂ ਇਹਦੇ ਵਿੱਚ ਵੀ ਨੂੰ ਕੰਟਰੋਲ ਕਰ ਲਾਂਗੇ।